ਉਹ ਤੂੰ ਇੱਥੇ ਬੈਠੀ ਕੀ ਕਰਦੀ ਐ? ਬਿਜਲੀ ਵਾਲੇ ਆ ਰਹੇ ਨੇ ਆਪਣੀ ਕੁੰਡੀ ਫੜਨ, ਦਵਾ ਦਵ ਕੁੰਡੀ ਲਾ ਦੇ। ਜੇ ਉਹ ਪੁੱਛਣਗੇ ਨਾ ਭੂਰਾ ਕਿੱਥੇ ਐ, ਤਾਂ ਕਹਦੀ ਕਿਸੇ ਦੇ ਭੋਗ ਤੇ ਗਿਆ ਹੋਇਆ। ਮੈਂ ਕੋਠੇ ਕੋਠੇ ਚੜ ਕੇ ਟੱਪ ਜਾਣਾ।
ਹਾਂਜੀ ਹਾਂਜੀ, ਹੁਣੇ ਲਾਉਣੀ ਆ ਜੀ। ਹਾਏ, ਹੁਣ ਇਹਨੂੰ ਲਾਵਾਂ ਕਿਵੇਂ? ਕਿੱਥੋਂ ਸਿਆਪਾ ਛੇੜਿਆ ਮੇਰੀ ਜਾਨ ਨੂੰ।
ਉਹ ਜੇ ਤੇਰੇ ਤੋਂ ਕੁੰਡੀ ਨਹੀਂ ਲਹਿੰਦੀ, ਆ ਜਾ, ਮੈਂ ਲਾਹ ਦਿੰਨਾ। ਉਤਰੇ ਥੱਲੇ, ਜੁਰਮਾਨਾ ਪਾਉਂਗਾ 3 ਲੱਖ ਰੁਪਿਆ।
ਜੀ ਤੁਸੀਂ ਉਹੀ ਬਿਜਲੀ ਮੁਲਾਜ਼ਮ ਨਹੀਂ ਹੈਗੇ ਜਿਹਨੂੰ ਸਾਰਾ ਪਿੰਡ ਕਹਿੰਦਾ ਉਹ ਤਾਂ ਸੋਹਣਾ ਹੀ ਬਹੁਤ ਹੈ?
ਸੋਹਣਾ ਤਾਂ ਮੈਂ ਹੈਗਾ, ਪਰ ਬੁਝਾਰਤਾਂ ਜਿਹੀਆਂ ਨਾ ਪਾ ਮੈਨੂੰ। ਮੇਰੇ ਸੋਹਣੇ ਹੋਣ ਨਾਲ ਕੁੰਡੀ ਦਾ ਕੀ ਮਤਲਬ ਹੈ?
ਮਤਲਬ ਤਾਂ ਇਹ ਆ, ਮੇਰੀ ਭੈਣ ਕੁਆਰੀ ਫਿਰਦੀ ਆ, ਮੈਂ ਸੋਚਿਆ ਸੀ ਤੈਨੂੰ ਉਹਦਾ ਰਿਸ਼ਤਾ ਕਰਾ ਦੂੰਗੀ, ਪਰ ਤੈਨੂੰ ਤਾਂ ਬੋਲਣ ਦੀ ਨਹੀਂ ਅਕਲ। ਫੜ ਲੈ ਕੁੰਡੀ, ਅਸੀਂ ਜੁਰਮਾਨਾ ਹੀ ਭਰ ਲਾਂਗੇ। ਕਿੱਥੇ ਅਸੀਂ ਕੁੰਡੀ ਡੋਬਣ ਲੱਗੇ ਸੀ ਬੇਅਕਲ ਬੰਦੇ ਨਾਲ।
ਅੱਛਾ ਅੱਛਾ, ਗੱਲ ਇੰਨੀ ਅੱਗੇ ਵਧ ਰਹੀ ਹੈ। ਉਹ ਮੈਂ ਕੁੰਡੀ ਕਾਹਨੂੰ ਫੜਨ ਆਇਆ, ਮੈਂ ਤਾਂ ਤੁਹਾਡਾ ਮੀਟਰ ਪੱਟਣ ਆਇਆ। ਮੈਂ ਕਿਹਾ ਮੀਟਰ ਪੱਟ ਕੇ ਡਾਇਰੈਕਟ ਤਾਰਾਂ ਲਾ ਕੇ ਜਾਊਂਗਾ। ਮੇਰੀ ਸਾਲੀ ਬਿੱਲ ਭਰਦੀ ਦੱਸ ਚੰਗੀ ਲੱਗਦੀ ਹੈ?
ਉਹ ਨਾ ਨਾ ਭਾਈ, ਅਸੀਂ ਨਹੀਂ ਸਰਕਾਰ ਦੀ ਬਿਜਲੀ ਚੋਰੀ ਕਰਦੇ, ਤੂੰ ਕੁੰਡੀ ਹੀ ਪੱਟ ਲੈ।
ਉਹ ਕਿਤੇ ਨਹੀਂ, ਸਰਕਾਰ ਨੂੰ ਇੱਕ ਘਰ ਨਾਲ ਘਾਟਾ ਪੈ ਚੱਲਿਆ। ਤੂੰ ਆਹ ਫੜ, ਮੈਂ ਇਹ ਤੇ ਪੱਕੀ।